ਲਾਇਬ੍ਰੇਰੀਆਂ ਬਣਾ ਰਹੇ ਹਾਂ, ਛੇ ਲਾਇਬ੍ਰੇਰੀਆਂ 'ਚ ਤੁਹਾਡੇ ਉਦਘਾਟਨ ਕੀਤਾ, ਮੈਂ ਜਾ ਕੇ ਆਇਆ ਕੰਪਨੀ ਬਾਗ ਵਾਲੀ ਲਾਇਬ੍ਰੇਰੀ 'ਚ, ਬੱਚੇ ਮਿਲੇ, ਕੋਈ ਪੀਸੀਐਸ ਦੀ ਤਿਆਰੀ ਕਰ ਰਿਹਾ, ਕੋਈ ਯੂਪੀਐਸ ਦੀ ਤਿਆਰੀ ਕਰ ਰਿਹਾ, ਪਟਵਾਰੀ ਦਾ ਪੇਪਰ ਦੀ ਤਿਆਰੀ ਕਰਦੇ। ਉੱਥੇ ਕੰਪੀਟੀਸ਼ਨ ਦੀਆਂ ਕਿਤਾਬਾਂ ਵੀ ਨੇ, ਉੱਥੇ ਸਿਲੇਬਸ ਦੀਆਂ ਕਿਤਾਬਾਂ ਵੀ ਨੇ, ਉੱਥੇ ਧਾਰਮਿਕ ਕਿਤਾਬਾਂ ਵੀ ਨੇ, ਉੱਥੇ ਹਿਸਟਰੀ ਦੀਆਂ ਕਿਤਾਬਾਂ ਵੀ ਨੇ। ਜਾਓ, ਜਾ ਕੇ ਬਹਿ ਕੇ ਪੜ੍ਹੋ, ਆਪਣਾ ਇਤਿਹਾਸ ਪੜ੍ਹੋ, ਕੁਰਬਾਨੀਆਂ ਪੜ੍ਹੋ ਆਪਣੀ, ਆਪਣੇ ਬੱਚਿਆਂ ਨਾਲ ਲੈ ਕੇ ਜਾਓ। ਏਸੀ ਹੈ, ਫੁੱਲੀ ਏਸੀ ਹੈ, ਕੋਈ ਪ੍ਰੋਬਲਮ ਨਹੀਂ, ਜਦੋਂ ਮਰਜ਼ੀ ਜਾਓ, ਜਿੰਨੇ ਮਰਜ਼ੀ ਘੰਟੇ ਬੈਠੋ। ਹਰੇਕ ਹਲਕੇ 'ਚ ਬਣਾਉਣੀ ਹੈ। ਚੌਂਹਠ ਲੱਖ ਰੁਪਏ ਇੱਕ ਲਾਇਬ੍ਰੇਰੀ ਤੇ ਲਾ ਰਹੇ ਹਾਂ ਔਰ ਸ਼ਾਨਦਾਰ ਫਰਨੀਚਰ, ਸ਼ਾਨਦਾਰ ਕਿਤਾਬਾਂ, ਨਾਲ ਬਾਥਰੂਮ, ਨਾਲ ਵਾਈਫਾਈ, ਕੰਪਿਊਟਰ, ਸਾਰਾ ਅਪਡੇਟਡ।